ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਵਰਣ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ।
ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਗਿਆਰ੍ਹਵੀਂ ਗੱਦੀ ਤੇ ਵਿਰਾਜਮਾਨ ਕਲਯੁਗ ਕੇ ਅਵਤਾਰ ਸ਼ਬਦ ਗੁਰੂ ਮਾਨਵਤਾ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਭਗਤਾਂ ਦੇ ਸਿਰਮੌਰ ਸਿਰਮੋ ਸ਼੍ਰੋਮਣੀ ਭਗਤ ਭਗਤ ਕਬੀਰ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਲੋਕ ਦੇ ਅੰਦਰ ਕਬੀਰ ਜੀ ਸੁਝਾਅ ਦੇ ਰਹੇ ਨੇ, ਉਜਲ ਕਬੀਰ ਉਜਲ ਪਹਿਰੈ ਕਾਪਰੇ ਪਾਨ ਸੁਪਾਰੀ ਕਾਹੇ। ਦੁਨੀਆ ਦੇ ਅੰਦਰ ਇਨਸਾਨ ਵਿਖਾਵੇ ਦਾ ਬਹੁਤਾ ਕੰਮ ਕਰਦਾ, ਰਿਐਲਿਟੀ ਜਿਹੜੀ ਹੁੰਦੀ ਹੈ, ਸੱਚਾਈ ਜਿਹੜੀ ਹੁੰਦੀ ਹੈ, ਤਾਂ ਉਹ ਘੱਟ ਹੈ, ਵਿਖਾਵਾ ਬਹੁਤਾ ਹੈ। ਕਬੀਰ ਜੀ ਕਹਿੰਦੇ ਨੇ ਇਹਨੇ ਉਜਲ ਸਾਫ ਸੁਥਰੇ ਵਧੀਆ ਬ੍ਰੈਂਡਡ ਕੱਪੜੇ ਇਹਨੇ ਪਾਉਣੇ, ਪਾਨ ਸੁਪਾਰੀ ਖਾਏ, ਪਾਨ ਖਾਂਦਾ, ਸੁਪਾਰੀ ਖਾਂਦਾ ਅਤੇ ਮਨ ਭਾਉਂਦਾ ਇਹਦੇ ਕੋਲ ਆਪਣਾ ਖਾਣਾ ਪੀਣਾ ਹੈ। ਗੁਰਬਾਣੀ ਦੇ ਅੰਦਰ ਖਾਣ ਦੀ, ਪੀਣ ਦੀ, ਪਹਿਨਣ ਦੀ, ਇਹਦੇ ਬਹਿਣ ਖਲੋਣ ਦੀ ਤੱਕ ਗੱਲ ਕੀਤੀ। ਉਠੰਦਿਆਂ, ਬਹੰਦਿਆਂ, ਸਵੰਦਿਆਂ, ਖਾਵੰਦਿਆਂ, ਪਹਿਨੰਦਿਆਂ, ਖਾਂਦਿਆਂ ਵੀ ਰੱਬ ਦੀ ਰਜ਼ਾ ਦੇ ਵਿੱਚ, ਉੱਠਦਿਆਂ ਵੀ ਰੱਬ ਦੀ ਰਜ਼ਾ ਦੇ ਵਿੱਚ, ਹਰ ਇੱਕ ਚੀਜ਼ ਰੱਬ ਦੀ ਰਜ਼ਾ ਦੇ ਵਿੱਚ ਹੈ। ਰੱਬ ਨੇ ਆਪਣਾ ਜ਼ਰਰਾ ਜਿਹੜਾ ਹੁੰਦਾ ਕਣ, ਉਹ ਵੀ ਰਜ਼ਾ ਤੋਂ ਬਾਹਰ ਨਹੀਂ, ਉਹ ਵੀ ਰਜ਼ਾ ਦੇ ਵਿੱਚ ਰੱਖਿਆ ਹੋਇਆ ਹੈ। ਪਹਿਲਾਂ ਤਾਂ ਭਗਤ ਕਬੀਰ ਜੀ ਕਹਿੰਦੇ ਨੇ ਇਹ ਕੁਝ ਨਾ ਕਰੇ, ਕੁਝ ਨਾ ਖਾਵੇ ਪੀਵੇ, ਰੱਬ ਦਾ ਗੁਨਾਹਗਾਰ ਹੈ। ਭਗਤ ਕਬੀਰ ਜੀ ਕਹਿੰਦੇ ਨੇ ਗੋਬਿੰਦ ਹਮ ਐਸੇ ਅਪਰਾਧੀ। ਤੂੰ ਕੁਝ ਗੁਨਾਹ ਕਰੇਂਗਾ, ਤੂੰ ਕੁਝ ਪਾਪ ਕਰੇਂਗਾ, ਫਿਰ ਜਾ ਕੇ ਤੈਨੂੰ ਅਪਰਾਧੀ ਕਿਹਾ ਜਾਣਾ। ਲੱਖਾਂ ਹੀ ਕਰਦਾ, ਲੱਖਾਂ ਹੀ ਪਾਪ ਕਰਦਾ, ਮਨ ਦੇ ਵਿੱਚ ਬੜੀਆਂ ਭੈੜੀਆਂ ਆਦਤਾਂ ਨੂੰ ਛੁਪਾ ਲੈਂਦਾ ਅਤੇ ਮਨ ਦੇ ਨਾਲ ਕਰਦਾ ਵੀ ਹੈ ਬਹੁਤ ਪਾਪ। ਕਬੀਰ ਜੀ ਕਹਿੰਦੇ ਨੇ ਜਦੋਂ ਰੱਬ ਤੇ ਜੁੜ ਰੱਬ ਦੇ ਦਰ ਤੇ ਜਾਣ ਲੱਗਿਆ ਸਭ ਕੁਝ ਫਿਰ ਚੇਤੇ ਆਉਂਦਾ, ਮੈਂ ਆਹ ਵੀ ਕੀਤਾ, ਮੈਂ ਇੱਦਾਂ ਵੀ ਕੀਤਾ, ਹੁਣ ਮੈਂ ਰੱਬ ਦੇ ਦਰ ਤੇ ਜੁੜ ਗਿਆ, ਮੈਂ ਪਵਿੱਤਰ ਹਾਂ। ਕਬੀਰ ਜੀ ਕਹਿੰਦੇ ਤੇਰੀ ਭੁੱਲ ਹੈ, ਜਿਤਨੇ ਤੂੰ ਗੁਨਾਹ ਪਾਪ ਕੀਤੇ ਨੇ ਨਾ, ਇੱਦਾਂ ਨਹੀਂ ਇਹ ਧੋਤੇ ਜਾਣੇ ਤੇਰੇ। ਪਾਨ ਸੁਪਾਰੀਆਂ ਤੈਂ ਖਾਧੀਆਂ ਨੇ, ਲੋਕਾਂ ਦੇ ਵਿੱਚ ਵਿਖਾਵਾ ਤੈਂ ਕੀਤਾ। ਗੋਬਿੰਦ ਹਮ ਐਸੇ ਅਪਰਾਧੀ, ਅਸੀਂ ਸਾਰੇ ਰੱਬ ਦੇ ਦਰ ਦੇ ਪਾਨ ਸੁਪਾਰੀ ਖਾ ਭਾਵੇਂ ਨਾ ਖਾ। ਮੰਨ ਲਓ ਜਿਹੜਾ ਕੁਝ ਖਾਂਦਾ ਪੀਂਦਾ ਨਹੀਂ ਹੈ, ਅੱਜ ਤੱਕ ਝੂਠ ਨਹੀਂ ਬੋਲਿਆ, ਕੁਫਰ ਨਹੀਂ ਤੋਲਿਆ, ਭਗਤ ਕਬੀਰ ਜੀ ਉਹਨੂੰ ਵੀ ਅਪਰਾਧੀ ਕਹਿੰਦੇ ਨੇ। ਕਿਉਂ ਅਪਰਾਧੀ ਕਹਿੰਦੇ ਨੇ? ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਸ ਕੀ ਪਾਉ ਭਗਤ ਨਹੀਂ ਸਾਧੀ। ਜਿਸ ਪਰਮਾਤਮਾ ਨੇ ਸਾਨੂੰ ਇਹ ਬੜਾ ਸੋਹਣਾ ਪਿੰਡ ਦਿੱਤਾ ਹੈ, ਸਰੀਰ ਦਿੱਤਾ ਹੈ, ਇਹਦੇ ਵਿੱਚ ਇੱਕ ਸੁਆਸਾਂ ਦੀ ਲੜੀ ਪਰੋ ਦਿੱਤੀ ਹੈ। ਰੱਬ ਨੇ ਲੜੀ ਨੂੰ ਬਰਕਰਾਰ ਰੱਖਣਾ, ਤੂੰ ਆਪਣੇ ਪਿੰਡ ਨੂੰ ਬਰਕਰਾਰ ਰੱਖਣਾ। ਰੱਬ ਨੇ ਜੋ ਨਿਯਮ ਬਣਾਇਆ ਹੈ ਦੁਨੀਆ ਦੇ ਅੰਦਰ, ਉਹ ਤੈਨੂੰ ਵਿਖਾਉਣੇ ਨੇ ਅਤੇ ਤੂੰ ਉਹਨਾਂ ਨੂੰ ਮੰਨਣਾ। ਜੇ ਤਾਂ ਮੰਨ ਰਹੇ ਹੈ ਫਿਰ ਤਾਂ ਰੱਬ ਦੇ ਦਰ 'ਤੇ ਪ੍ਰਵਾਨ ਹੈ, ਤੇ ਜੇ ਕੋਹਾਂ ਦੂਰ ਰਿਹਾ, ਕਿਉਂਕਿ ਜਿਹੜਾ ਰੱਬ ਦੇ ਦਰ 'ਤੇ ਚੱਲਦਾ ਸਭ ਤੋਂ ਪਹਿਲਾਂ ਉਹ ਆਪਣੇ ਤੋਂ ਸ਼ੁਰੂ ਕਰਦਾ ਹੈ ਕਿ ਰੱਬ ਦਾ ਸ਼ੁਕਰ ਕੀਤਾ ਜਾਵੇ, ਧੰਨਵਾਦ ਕੀਤਾ ਜਾਵੇ। ਆਹ ਜਿਹੜਾ ਪਿੰਡ ਦਿੱਤਾ ਹੈ, ਸਰੀਰ ਦਿੱਤਾ ਹੈ, ਮੈਨੂੰ ਬੜੀਆਂ ਸੋਹਣੀਆਂ ਅੱਖਾਂ ਦਿੱਤੀਆਂ ਨੇ, ਕਈ ਤਾਂ ਇਹਨਾਂ ਅੱਖਾਂ ਨੂੰ ਵੀ ਤਰਸਦੇ ਨੇ। ਮੈਨੂੰ ਬੜੇ ਸੋਹਣੇ ਹੱਥ ਪੈਰ ਦਿੱਤੇ ਨੇ, ਕਈ ਇਹਨਾਂ ਹੱਥਾਂ ਪੈਰਾਂ ਨੂੰ ਵੀ ਤਰਸਦੇ ਨੇ।
ਮੈਨੂੰ ਬੜੀ ਸੋਹਣੀ ਮਹਿਲ ਮਾੜੀ ਦਿੱਤੀ ਹੈ, ਕਈ ਇਹਨਾਂ ਤੋਂ ਵੀ ਤਰਸਦੇ ਨੇ। ਮੈਨੂੰ ਧੀਆਂ ਪੁੱਤਰ ਦਿੱਤੇ ਨੇ, ਕਈ ਇਹਨਾਂ ਤੋਂ ਵੀ ਤਰਸਦੇ ਪਏ ਨੇ। ਕਿਹੜੇ ਰੱਬ ਨੇ ਇਤਨੇ ਗੁਣ ਦਿੱਤੇ ਨੇ ਅਤੇ ਫਿਰ ਵੀ ਸੋਚਦਾ ਪਿਆ ਕਿ ਮੈਂ ਰੱਬ ਦਾ ਮੈਂ ਸ਼ੁਕਰ ਧੰਨਵਾਦ ਕਿੱਦਾਂ ਕਰਾਂ। ਕਹਿੰਦੇ ਤੂੰ ਅਪਰਾਧੀ ਹੈ, ਕੁਝ ਕਰੇਗਾ, ਚੱਲੇਗਾ ਰਸਤੇ ਤੇ ਫਿਰ ਪਾਪ ਹੋਣਗੇ, ਗੁਨਾਹ ਹੋਣਗੇ, ਪਰ ਜਦੋਂ ਦਾ ਤੂੰ ਜਨਮ ਲੈ ਲਿਆ ਉਦੋਂ ਦਾ ਕਬੀਰ ਜੀ ਕਹਿੰਦੇ ਅਪਰਾਧੀ ਹਾਂ ਅਸੀਂ, ਪੂਰੀ ਦੁਨੀਆ ਅਪਰਾਧ ਦੇ ਵਿੱਚ ਹੈ। ਤਾਂ ਕਹਿੰਦੇ ਨੇ ਮਤਾਂ ਕੋਈ ਗੁਨਾਹ ਕਰੀ, ਮਤਾਂ ਕੋਈ ਪਾਪ ਕਰੀ, ਅਪਰਾਧੀ ਦਾ ਲੇਬਲ ਤਾਂ ਤੇਰੇ ਪਹਿਲਾਂ ਹੀ ਲੱਗ ਗਿਆ ਸੀ ਜਿਸ ਦਿਨ ਤੂੰ ਰੱਬ ਨੂੰ ਵਿਸਾਰ ਦਿੱਤਾ ਸੀ। ਹੁਣ ਸਾਧੀ ਦਾ ਅਰਥ ਹੁੰਦਾ ਰੱਬ ਦੀ ਬੰਦਗੀ ਕਰਨੀ, ਰੱਬ ਨੂੰ ਧਿਆਉਣਾ। ਜਿਨ ਪ੍ਰਭ ਜੀਉ ਪਿੰਡ ਥਾਦੀਆ ਤਿਸ ਕੀ ਭਉ ਭਗਤ ਨਹੀਂ ਸਾਧੀ। ਪੁੱਠੇ ਹੀ ਚੱਲਦਾ ਰਿਹਾ ਨੇ, ਸਿੱਧਾ ਕਦੇ ਕੀਤਾ ਹੀ ਨਹੀਂ। ਤਾਂ ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਪਹਿਲਾਂ ਤੂੰ ਗੁਨਾਹਗਾਰ ਹੈ ਅਤੇ ਹੋਰ ਗੁਨਾਹ ਕਿਹੜੇ ਕਰ ਲਏ ਨੇ? ਵਿਖਾਵੇ ਦੇ ਕਰਦਾ ਪਿਆ, ਪਾਨ ਸੁਪਾਰੀਆਂ ਖਾਂਦਾ ਪਿਆ। ਰੱਬ ਨੇ ਬੜਾ ਸੋਹਣਾ ਸਰੀਰ ਦਿੱਤਾ ਹੈ, ਇਸ ਸਰੀਰ ਦੇ ਵਿੱਚ ਰੱਬ ਦਾ ਨਿਵਾਸ ਹੋਣਾ ਹੈ ਅਤੇ ਹੈ। ਹੁਣ ਜਿਸ ਸਰੀਰ ਦੇ ਵਿੱਚ ਰੱਬ ਦਾ ਨਿਵਾਸ ਹੋਣਾ ਹੈ ਅਤੇ ਤੂੰ ਇਹਨੂੰ ਪਖੰਡ ਦੇ ਸਹਾਰੇ ਚਲਾ ਰਿਹਾ, ਇਹਨੂੰ ਪਾਨ ਸੁਪਾਰੀਆਂ ਦੇ ਨਾਲ ਚਲਾ ਰਿਹਾ। ਰੱਬ ਨੂੰ ਜਦੋਂ ਰੱਬ ਦੀ ਹਸਤੀ ਬਿਆਨ ਕੀਤੀ ਜਾਂਦੀ ਹੈ, ਉਹਨੂੰ ਅੱਤ ਦਾ ਨਿਰਮਲ, ਅੱਤ ਦਾ ਕੋਮਲ, ਅੱਤ ਦਾ ਪਵਿੱਤਰ, ਅੱਤ ਦਾ ਪਾਕ ਕਿਹਾ ਜਾਂਦਾ ਹੈ। ਰੱਬ ਵਰਗਾ ਕੋਈ ਪਵਿੱਤਰ ਹੈ ਨਹੀਂ। ਤੇ ਤੂੰ ਕਿਹੜੀ ਬੰਦਗੀ ਕਰਦਾ? ਪਾਨ ਸੁਪਾਰੀਆਂ ਖਾ ਕੇ ਅਤੇ ਮਨ ਭਾਉਂਦਾ ਜੋ ਦੁਨੀਆ ਦੇ ਵਿੱਚ ਚੱਲਦਾ ਤੂੰ ਕਰਦਾ, ਫਿਰ ਰੱਬ ਦੇ ਦਰ 'ਤੇ ਜੁੜਦਾ ਕਿ ਮੈਂ ਮੇਰੇ ਪਾਪ ਗੁਨਾਹ ਮਾਫ ਹੋ ਜਾਣਗੇ। ਕਬੀਰ ਜੀ ਕਹਿੰਦੇ ਨੇ ਏਕਸ ਹਰ ਕੇ ਨਾਮ ਬਿਨ ਬਾਂਧੇ ਜਮਪੁਰ ਜਾਹੇ। ਬਾਂਧੇ ਦਾ ਅਰਥ ਹੁੰਦਾ ਬੰਨਿਆ ਹੋਇਆ, ਬੱਝਾ ਹੋਇਆ। ਜਮਪੁਰ ਹੁੰਦਾ ਜਿਹੜਾ ਜਮਾਂ ਦੇ ਸ਼ਹਿਰ ਵਿੱਚ, ਜਮ ਦੇ ਵਿੱਚ ਵਿਸ ਪੈ ਕੇ ਜਿਹੜੇ ਧਰਮਰਾਜ ਦੇ ਦੂਤ ਨੇ ਉਹਨਾਂ ਨੂੰ ਜਮ ਕਿਹਾ ਜਾਂਦਾ ਹੈ। ਜਮਰਾਜ ਦੇ ਦੂਤ, ਧਰਮਰਾਜ ਦੇ ਦੂਤ। ਕਿਵੇਂ ਬਚੇਗਾ?
ਇਹਨਾਂ ਤੋਂ ਛੁਟਕਾਰਾ ਪਾਉਣਾ ਸੀ। ਜੋ ਤੂੰ ਕਰ ਰਿਹਾ ਨਾ, ਮਨ ਭਾਉਂਦਾ ਮਰਜ਼ੀ ਦੇ ਨਾਲ, ਮੇਰੀ ਮਰਜ਼ੀ, ਮੇਰਾ ਸਰੀਰ ਮੇਰੀ ਮਰਜ਼ੀ, ਮੇਰੇ ਵਿਚਾਰ ਮੇਰੀ ਮਰਜ਼ੀ, ਮੇਰੀ ਜ਼ਿੰਦਗੀ ਮੇਰੀ ਮਰਜ਼ੀ। ਕਬੀਰ ਜੀ ਕਹਿੰਦੇ ਇਹ ਤੋਂ ਪਹਿਲਾਂ ਰੱਬ ਦੀ ਮਰਜ਼ੀ ਸੀ। ਤੈਨੂੰ ਤਾਂ ਹਜੇ ਤੇਰਾ ਤਾਂ ਕਣ ਵੀ ਨਹੀਂ ਸੀ, ਮਾਂ ਦੇ ਸਰੀਰ ਦੇ ਵਿੱਚ ਆਇਆ ਨਹੀਂ ਸੀ, ਉਹ ਤੋਂ ਪਹਿਲਾਂ ਹੀ ਰੱਬ ਨੇ ਨਾਲ ਕੁਝ ਗੱਲਾਂ ਹੋਈਆਂ ਸੀ ਕਿ ਮੈਂ ਆਪਣੇ ਇਸ ਸਰੀਰ ਨੂੰ ਤਾਰਨਾ ਹੈ, ਚੁਰਾਸੀ ਦਾ ਗੇੜ ਕੱਟਣਾ ਹੈ। ਉੱਥੇ ਬਕਾਇਦਾ ਲਿਖ ਕੇ ਆਇਆ ਕਿ ਮੈਂ ਬੰਦਗੀ ਕਰਾਂਗਾ, ਆ ਜਨ ਤੇਰੀ ਥਿੱਤਾ ਆ ਵਾਰ ਹੈ, ਤੈਨੂੰ ਵਾਪਸ ਘੱਲਣਾ ਹੈ। ਹੁਣ ਘੱਲਣ ਲੱਗੇ ਆ, ਤੈਨੂੰ ਵਾਪਸ ਸੱਦਣਾ, ਤੂੰ ਉਹ ਸਭ ਕੁਝ ਲਿਖ ਕੇ ਆਇਆ। ਮਰਨ ਲਿਖਾਏ ਮੰਡਲ ਮੈਂ ਆਏ। ਪਹਿਲਾਂ ਮਰਨਾ ਲਿਖਾਇਆ, ਬਾਅਦ ਦੇ ਵਿੱਚ ਆਇਆ ਕਿਤੇ ਦੁਨੀਆ ਤੇ। ਹੁਣ ਇਹ ਸਾਰੀ ਰੱਬ ਦੀ ਮਰਿਆਦਾ ਹੈ, ਹਰ ਇੱਕ ਦੇ ਨਾਲ ਇੱਦਾਂ ਹੈ। ਹਰ ਕੋਈ ਤਰਲੇ ਕਰਦਾ ਕਿ ਅਸੀਂ ਸਾਨੂੰ ਦੁਨੀਆ 'ਤੇ ਘੱਲੋ, ਮਨੁੱਖਾ ਜਨਮ ਦਿਓ ਸਾਨੂੰ, ਅਸੀਂ ਚੁਰਾਸੀ ਦਾ ਗੇੜ ਕੱਟੀਏ। ਦੁਨੀਆ 'ਤੇ ਆਇਆ, ਆਪਣੇ ਹਿਸਾਬ ਦੇ ਨਾਲ ਚੱਲਿਆ, ਬੰਧਨਾਂ ਨੂੰ ਕੱਟਣ ਆਇਆ ਸੀ, ਬਾਂਧੇ ਜਮਪੁਰ ਜਾਹੇ। ਕੱਟਣ ਆਇਆ ਸੀ, ਬੰਨਿਆ ਆਪ ਗਿਆ। ਗੁਨਾਹ ਕਰਦਾ ਗਿਆ, ਜਕੜਦਾ ਜਾ ਰਿਹਾ, ਪਾਪ ਕਰ ਰਿਹਾ, ਆਪਣੇ ਆਪ ਦੇ ਵਿੱਚ ਜਕੜਿਆ ਜਾ ਰਿਹਾ ਹੈ। ਕਿਸੇ ਦੀ ਨਿੰਦਿਆ ਚੁਗਲੀ ਕਰਦਾ, ਜਕੜਿਆ ਜਾ ਰਿਹਾ ਹੈ। ਪਾਨ ਸੁਪਾਰੀਆਂ ਦੇ ਵਸੈ ਜਕੜਿਆ ਜਾ ਰਿਹਾ ਹੈ। ਧਰਮ ਦੇ ਨਾਲ ਭਾਵੇਂ ਤੂੰ ਚੱਲ ਭਾਵੇਂ ਨਾ ਚੱਲ, ਕਬੀਰ ਜੀ ਕਹਿੰਦੇ ਨੇ ਕਿ ਤੂੰ ਪਹਿਲੀ ਅਪਰਾਧੀ ਹੈ, ਹੋਰ ਅਪਰਾਧ ਕਰਦਾ ਪਿਆ। ਜਿਹਦਾ ਅੰਦਰ ਵਸ ਹੈ ਰੱਬ ਦਾ, ਅਤੇ ਇਹ ਤੋਂ ਕੋਹਾਂ ਦੂਰ ਦੱਸਿਆ ਗਿਆ, ਜਿਹੜਾ ਧਰਮ ਇਜਾਜ਼ਤ ਦੇ ਰਿਹਾ ਉਹ ਧਰਮ ਨਹੀਂ ਹੈ। ਫਿਰ ਤੂੰ ਪਾਨ ਸੁਪਾਰੀਆਂ ਖਾਵੇਂ, ਮਾਸ ਮਿੱਟੀ ਖਾਵੇਂ, ਅਤੇ ਕੋਈ ਧਰਮ ਇਜਾਜ਼ਤ ਨਹੀਂ ਦਿੰਦਾ। ਇਹ ਬਾਅਦ ਦੇ ਵਿੱਚ ਮੰਨ ਲਓ ਬਣਿਆ। ਮੁਹੰਮਦ ਸਾਹਿਬ ਨੇ ਅੱਜ ਤੱਕ ਹੱਥ ਨਹੀਂ ਲਾਇਆ, ਕਾਫੀ ਸਾਲ ਜ਼ਿੰਦਗੀ ਦੇ ਵਿੱਚ ਵਿਚਰੇ ਉਹਨਾਂ ਨੇ। ਉਹ ਤਾਂ ਮੁਫਲਸਾਂ ਦੀ, ਲੋਕਾਂ ਦੇ ਘਰ ਘਰ ਜਾ ਕੇ ਸੇਵਾ ਕਰਦੇ ਹੁੰਦੇ ਸੀ ਮੁਹੰਮਦ ਸਾਹਿਬ। ਬਾਅਦ ਦੇ ਵਿੱਚ ਉਹਨਾਂ ਨੇ ਆਪਣੀ ਉਹਨਾਂ ਦੀ ਮਰਿਆਦਾ ਬਣ ਗਈ ਹੈ। ਚਲੋ ਉਹਨਾਂ ਦਾ ਖੈਰ, ਉਹਨਾਂ ਦਾ ਧਰਮ ਹੈ। ਹਿੰਦੂ ਧਰਮ ਦੇ ਵਿੱਚ ਵੀ ਕਿਤੇ ਨਾ ਕਿਤੇ ਹੈ ਕਿ ਭੇਟ ਚੜਾਈ ਜਾਂਦੀ ਹੈ, ਆਹ ਬਲੀ ਦੇ ਦਿੱਤੀ, ਇੱਦਾਂ ਬਲੀ ਦੇ ਦਿੱਤੀ। ਤਾਂ ਜਦੋਂ ਬਲੀ ਦੀ ਆਪਣੀ ਦੀ ਵਾਰੀ ਆਉਂਦੀ ਹੈ ਤਾਂ ਉਦੋਂ ਫਿਰ ਇਹ ਇਨਸਾਨ ਚੀਕਾਂ ਮਾਰਦਾ, ਉਦੋਂ ਮੇਰਾ ਪਰਿਵਾਰ, ਮੇਰੇ ਬੱਚੇ।
ਰੱਬ ਦਾ ਵਿਧੀ ਦੇ ਨਾਲ ਲੈ ਕੇ ਜਾਂਦਾ ਹੈ, ਵਿਧੀ ਹੈ, ਰੱਬ ਦਾ ਵਿਧਾਨ ਹੈ, ਮਰਿਆਦਾ ਰੱਬ ਦੀ। ਜਦੋਂ ਮਰਿਆਦਾ ਦੇ ਨਾਲ ਲੈ ਕੇ ਜਾਂਦਾ ਉਦੋਂ ਆਪੇ ਤੋਂ ਬਾਹਰ ਹੁੰਦਾ ਹੈ। ਰੱਬ ਮੇਰਾ ਵੈਰੀ ਹੋ ਗਿਆ, ਰੱਬ ਨੇ ਇੱਦਾਂ ਕਰ ਦਿੱਤਾ, ਰੱਬ ਨੇ ਇੱਦਾਂ ਕਰ ਦਿੱਤਾ। ਜਦੋਂ ਜ਼ਿੰਦਗੀ ਦੇ ਵਿੱਚ ਬੜੇ ਗੁਨਾਹ ਕਰਦਾ ਹੈ, ਬੜੇ ਪਾਪ ਕਰਦਾ ਹੈ, ਚਸਕਾ ਹੈ ਜ਼ਬਾਨ ਦਾ। ਇੱਕ ਕਬੀਰ ਜੀ ਕਹਿੰਦੇ ਨੇ ਪਹਿਲਾਂ ਹੀ ਲੇਬਲ ਲੱਗੇ ਆ, ਤੁਸੀਂ ਹੋਰ ਲਾ ਲਿਆ ਲੇਬਲ। ਹੁਣ ਲੇਬਲ ਇੱਦਾਂ ਦਾ ਲੱਗੇ ਆ, ਇਹ ਆਪਣੇ ਆਪ ਹੀ ਜਕੜਿਆ ਜਾ ਰਿਹਾ। ਸਕਰੂ ਢਿੱਲੇ ਹੋਣੇ ਸੀ, ਉਹਨਾਂ ਨੂੰ ਟਾਈਟ ਕਰ ਰਿਹਾ। ਢਿੱਲੇ ਟਾਈਟ ਇਹਨੇ ਆਪ ਕਰਨੇ ਨੇ, ਕੋਈ ਨਹੀਂ ਕਰ ਰਿਹਾ। ਸੰਗਲਾਂ ਦੇ ਨਾਲ ਜਕੜਿਆ ਹੋਇਆ ਹੈ, ਜਮਪੁਰ ਬੰਧੇ ਜਾਹੇ ਬੰਨਿਆ ਗਿਆ, ਖੋਲ੍ਹਣ ਵਾਲਾ ਤੈਨੂੰ ਕੋਈ ਨਹੀਂ ਹੈ। ਖੋਲ੍ਹੇਗਾ ਕੌਣ? ਤੇਰੇ ਕਰਮ, ਤੇਰੀ ਸੋਚ ਵਿਚਾਰ ਖੋਲ੍ਹੇਗੀ। ਉੱਥੇ ਤੱਕ ਤੂੰ ਖੁੱਲ੍ਹਿਆ ਨਹੀਂ ਹੈ। ਇਹਦੇ ਕਰਕੇ ਭਗਤ ਕਬੀਰ ਜੀ ਕਹਿੰਦੇ ਨੇ, ਮਿੱਤਰਾ ਜਿਹੜੇ ਤਰੇ ਨੇ ਨਾ, ਇੱਕ ਹਰ ਕੇ ਨਾਮ ਬਿਨ, ਸਿਰਫ ਇੱਕ ਦੇ ਨਾਲ ਮੁਹੱਬਤ ਪਾ ਕੇ, ਇੱਕ ਦੇ ਨਾਲ ਪਿਆਰ ਪਾ ਕੇ ਤਰੇ ਨੇ। ਤੂੰ ਵੀ ਤਰੇਂਗਾ ਉਸ ਇੱਕ ਦੇ ਨਾਲ ਪਿਆਰ ਪਾ, ਇੱਕ ਦੇ ਨਾਲ ਮੁਹੱਬਤ ਪਾ, ਫਿਰ ਤੇਰੇ ਵਾਰੇ ਨਿਆਰੇ ਹੋਣਗੇ। ਨਹੀਂ ਤਾਂ ਜਕੜਿਆ ਜਾ ਰਹੇ ਆ ਸੱਜਣਾ ਤੂੰ ਆਪਣੇ ਆਪ ਦੇ ਵਿੱਚ, ਆਪਣੇ ਵਿਚਾਰ ਨੇ ਜਕੜਿਆ ਗਿਆ, ਆਪਣੇ ਕਰਮ ਨੇ ਜਕੜਿਆ ਗਿਆ। ਧਰਨ ਰੱਬ ਨੇ ਇੱਕ ਮਰਿਆਦਾ ਬਣਾਈ ਹੈ। ਹੁਣ ਰੱਬ ਜਦੋਂ ਮਰਿਆਦਾ ਬਣਾਈ ਹੈ ਰੱਬ ਨੇ, ਕਿਸੇ ਨੂੰ ਆਕਾਸ਼ ਦੇ ਵਿੱਚ ਉਡਾਰੀਆਂ ਮਾਰਦਾ ਕੋਈ, ਚੌਰਾਸੀ ਲੱਖ ਜੂਨ ਬਣਾਈ ਹੈ, ਬਿਆਲੀ ਲੱਖ ਜੂਨ ਧਰਤੀ 'ਤੇ ਹੈ, ਬਿਆਲੀ ਲੱਖ ਜੂਨ ਪਾਣੀ ਦੇ ਅੰਦਰ ਹੈ, ਪਤਾਲ ਦੇ ਵਿੱਚ। ਉਹਨਾਂ ਨੇ ਉੱਥੇ ਹੀ ਖਾਣਾ, ਉਸ ਪਾਣੀ ਦੇ ਵਿੱਚ ਹੀ ਮਲ ਮੂਤਰ ਹੈ ਉਹਨਾਂ ਦਾ। ਰੱਬ ਨੇ ਤਾਂ ਤੈਨੂੰ ਬੜਾ ਸੋਹਣਾ ਢੰਗ ਦਿੱਤਾ ਹੈ, ਖਾਣ ਦਾ ਵੀ, ਪੀਣ ਦਾ ਵੀ, ਹਰ ਇੱਕ ਚੀਜ਼ ਦਾ ਢੰਗ ਹੈ ਤੇਰਾ। ਸਭ ਕੁਝ ਵਿਗੜ ਗਿਆ ਤੇਰਾ। ਕਿਸੇ ਨੂੰ ਮਾਰਨ ਲੱਗੇ, ਕਿਸੇ ਜੀਵ ਦੀ ਹੱਤਿਆ ਕਰਨ ਲੱਗੇ, ਤੈਂ ਸੌ ਵਾਰ ਸੋਚਣਾ ਸੀ ਕਿ ਮੈਂ ਜਾਨਵਰ ਨਹੀਂ ਹਾਂ, ਮੈਂ ਇਨਸਾਨ ਹਾਂ। ਫਿਰ ਵੀ ਜਦੋਂ ਜੀਵ ਹੱਤਿਆ ਕਰਦਾ, ਫਿਰ ਰੱਬ ਦਾ ਨਾਂ ਲੈਂਦਾ, ਖੁਦਾ ਖੁਦਾ ਕਰਦਾ, ਅੱਲਾ ਅੱਲਾ ਕਰਦਾ। ਫਿਰ ਸਤਿਗੁਰਾਂ ਦੀ ਬਾਣੀ ਕਹਿੰਦੀ ਹੈ, ਜਦੋਂ ਤੂੰ ਮੰਦਰ ਗਿਆ, ਮਸੀਤੇ ਗਿਆ, ਗੁਰਦੁਆਰੇ ਗਿਆ, ਕਿਹੜਾ ਮੂੰਹ ਲੈ ਕੇ ਜਾਂਦਾ ਹੈ? ਗੁਨਾਹ ਪਾਪ ਕਰਕੇ ਜਦੋਂ ਫਿਰ ਆਪਣੇ 'ਤੇ ਬੀਤਦੀ ਹੈ, ਉਦੋਂ ਫਿਰ ਤੂੰ ਬਾਣੀ ਦੇ ਜਾਂ ਜਿਹੜੇ ਧਰਮ ਦੇ ਮੁਤਾਬਕ ਚੱਲਦਾ, ਤੈਨੂੰ ਸ਼ਰਮ ਨਹੀਂ ਆਉਂਦੀ, ਉਦੋਂ ਲੱਜਿਆ ਨਹੀਂ ਆਉਂਦੀ ਕਿ ਮੈਂ ਗੁਨਾਹ ਕਰਕੇ ਫਿਰ ਮੱਥੇ ਲੱਗਦਾ ਪਿਆ।
ਬੜੀ ਕਰਾਰੀ ਇਹ ਚਪੇੜ ਮਾਰੀ ਹੋਈ ਹੈ ਗੁਰਬਾਣੀ ਨੇ, ਜੋ ਸਭ ਮਹਿ ਖੁਦਾਏ ਕਹਿਤ ਹੈ ਤਉ ਕਿਉ ਮੁਰਗੀ ਮਾਰੈ। ਜੇ ਸਭ ਦੇ ਵਿੱਚ ਤੈਨੂੰ ਖੁਦਾ ਦਿਸਦਾ, ਜਿਹੜੀ ਮੁਰਗੀ ਨੂੰ, ਜਿਹੜੇ ਜਾਨਵਰ ਨੂੰ ਤੂੰ ਖਾ ਗਿਆ, ਚਿੱਥ ਕੇ ਖਾ ਗਿਆ, ਉਹਦੇ ਵਿੱਚ ਤੈਨੂੰ ਖੁਦਾ ਨਹੀਂ ਦਿਸਿਆ। ਅੰਤਾਂ ਦੇ ਗੁਨਾਹ, ਅੰਤਾਂ ਦੇ ਪਾਪ ਕਰਦਾ, ਫਿਰ ਖੁਦਾ ਦਾ ਨਾਂ ਚੱਲਦਾ, ਰੱਬ ਦਾ ਨਾਂ ਚੱਲਦਾ। ਕਹਿੰਦੇ ਇੱਦਾਂ ਖੁਦਾ ਨੇ ਨਹੀਂ ਕਿਹਾ ਤੈਨੂੰ, ਇੱਦਾਂ ਰੱਬ ਨੇ ਨਹੀਂ ਤੈਨੂੰ ਕਿਹਾ ਕਿ ਤੂੰ ਇੱਦਾਂ ਜੀਭ ਦੇ ਚਸਕੇ ਦੇ ਨਾਲ ਮਰਿਆਦਾ, ਅੱਜ ਤਾਂ ਮਰਿਆਦਾ ਬਣੀ ਪਈ ਹੈ, ਕਿਤੇ ਝਟਕਾ ਲੱਗਦਾ ਪਿਆ, ਕਿਤੇ ਕੁਝ ਲੱਗਦਾ ਪਿਆ, ਜੀਵ ਹੱਤਿਆ ਹੋ ਰਹੀ ਹੈ। ਗੁਰਬਾਣੀ ਦੇ ਅੰਦਰ ਕਿਤੇ ਨਹੀਂ ਕਿਹਾ। ਗੁਰਬਾਣੀ ਤਾਂ ਇਹ ਕਹਿੰਦੀ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ, ਜੋ ਰਤ ਜੇ ਜਦੋਂ ਤਨ ਦੇ ਕ ਥੋੜ੍ਹਾ ਜਿਹਾ ਵੀ ਇਹਦੇ ਲੱਗ ਗਿਆ, ਮਤਲਬ ਮਾਸ ਮਿੱਟੀ ਦਾ ਰਤ ਲੱਗ ਗਿਆ, ਜਿਵੇਂ ਵੀ ਜੋ ਰਤ ਲੱਗਿਆ ਕੱਪੜੇ ਜਾਮਾ ਹੋਏ ਪਲੀਤ, ਅਪਵਿੱਤਰ ਮੰਨਿਆ ਜਾਂਦਾ। ਰਤ ਲੱਗ ਗਈ ਹੈ, ਖੂਨ ਲੱਗ ਗਏ ਆ, ਦਾਗ ਲੱਗ ਗਏ ਆ, ਅਤੇ ਜਦੋਂ ਫਿਰ ਉਹੀ ਚਿੱਥ ਚਿੱਥ ਕੇ ਖਾ ਰਹੇ ਆ, ਜਿਹਦਾ ਦਾਗ ਲੱਗਿਆ ਕੱਪੜੇ 'ਤੇ ਲੱਗਿਆ ਤਾਂ ਪਵਿੱਤਰ ਹੋ ਗਏ। ਕਾਜ਼ੀ ਨੇ ਖਾਧਾ, ਨਹੀਂ ਮੈਂ ਮਸੀਤ ਨਹੀਂ ਜਾਣਾ, ਮੇਰੇ ਦਾਗ ਲੱਗੇ ਆ, ਮੰਦਰ ਦੇ ਵਿੱਚ ਨਹੀਂ ਮੇਰੇ ਦਾਗ ਲੱਗੇ ਆ, ਅਤੇ ਬਾਅਦ ਦੇ ਵਿੱਚ ਜਿਹੜਾ ਤੂੰ ਖਾਧਾ ਹੈ ਉਹ ਤਾਂ ਤੇਰੇ ਅੰਦਰ ਗਿਆ, ਪਤਾ ਨਹੀਂ ਕਿੰਨੇ ਕੁ ਦਾਗ ਲੱਗੇ, ਕਦੋਂ ਦੇ ਦਾਗ ਲੱਗੇ ਹੋਏ ਨੇ। ਜੋ ਰਤ ਪੀਵੈ ਮਾਨਸਾ ਤਿਨ ਕੋ ਨਿਰਮਲ ਚੀਤ, ਤੂੰ ਤਾਂ ਰਤ ਦਾ ਕੋਲਾ ਪੀ ਗਿਆ ਭਰ ਕੇ, ਤੇਰੇ ਤਾਂ ਇੱਕ ਥੋੜ੍ਹਾ ਜਿਹਾ ਦਾਗ ਲੱਗਿਆ ਸੀ, ਜਾਮਾ ਪਲੀਤ ਹੋ ਗਿਆ। ਇਹ ਸਾਰੇ ਸਾਡੇ ਗੁਨਾਹ, ਸਾਡੇ ਪਾਪ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਤੇਰੇ ਗੁਨਾਹ ਨੇ, ਤੇਰੇ ਪਾਪ ਨੇ, ਇਹ ਨਹੀਂ ਬਖਸ਼ੇ ਜਾਣਗੇ। ਰੱਬ ਦੇ ਦਰ 'ਤੇ ਕਬੀਰ ਜੀ ਕਹਿੰਦੇ ਨੇ ਏਕ ਸਹਰ ਕੇ ਨਾਮ ਬਿਨ। ਰੱਬ ਇੱਕੋ ਹੀ ਹੈ, ਅੱਲਾ ਕਹਿ ਲਈਏ, ਖੁਦਾ ਕਹਿ ਲਈਏ, ਰਾਮ ਸਾਈਂ ਗੁਸਾਈ, ਜੋ ਸੇਵੈ ਗੁਸਾਈਆਂ, ਕੋਈ ਸੇਵੈ ਆਲਾ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਾਈਆਂ, ਕੋਈ ਅਲਾਏ। ਰੱਬ ਦਾ ਨਾਂ ਹੀ ਹੈ ਅਤੇ ਰੱਬ ਦਾ ਨਾਂ ਜਪੀ ਆਪਣੇ ਗੁਨਾਹ, ਆਪਣੇ ਪਾਪਾਂ ਨੂੰ ਅਸੀਂ ਮੁਬਾਰਕ ਚਰਨਾਂ ਦੇ ਵਿੱਚ ਸਤਿਗੁਰਾਂ ਦੇ ਤਰਲਾ ਕਰੀਏ। ਵੱਡੇ ਪਾਪ ਨੇ, ਬੁੜੇ ਗੁਨਾਹ ਨੇ, ਸਤਿਗੁਰੂ ਬਖਸ਼। ਇੱਦਾਂ ਸਤਿਗੁਰੂ ਰਹਿਮਤਾਂ ਕਰਦੇ ਨੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।